ਨਗਰ ਕੀਰਤਨ ਦੇ ਵਿੱਚ ਸਵੇਰ ਤੋਂ ਹੁਣ ਲਗਭਗ ਇੱਕ ਵੱਜ ਚੱਲਿਆ, ਅੱਜ ਦਾ ਨੌਂ ਵਜੇ ਤੋਂ ਦੇਖ ਰਿਹਾ। ਖਾਣੇ ਦੀ ਲਾਈਨ ਜਿਹੜੀ ਵੱਖਰੀ ਵੱਖਰੀ ਜਗ੍ਹਾ ਤੇ ਲੱਗੀ ਹੋਈ ਹੈ ਤਾਂ ਆਹ ਦੇਖੋ, ਤੇ ਦੇਖੋ ਖਾਲਸਾ ਏਡ ਵਾਲਿਆਂ ਦੀ ਟੀਮ ਇੱਥੇ ਮਿਲੀ ਆ, ਜਿਨ੍ਹਾਂ ਦਾ ਨਾਂ ਬੜਾ ਸੁਣਿਆ, ਪਰ ਅੱਜ ਦਰਸ਼ਨ ਵੀ ਹੋਇਆ। ਤੇ ਜਿਹੜੇ ਰਵੀ ਭਾਜੀ ਆ, ਉਹ ਕਹਿੰਦੇ ਉਹ ਆ ਰਹੇ ਆ, ਲਗਭਗ ਆ, ਘੰਟੇ ਦੇ ਵਿੱਚ ਵਿੱਚ ਆ ਜਾਣਾ ਉਹਨਾਂ ਨੇ। ਤੇ ਤੁਹਾਡੀ ਜਿਹੜੀ ਖਾਲਸਾ ਏਡ ਆ ਭਾਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤੇ ਵਾਹਿਗੁਰੂ ਫਤਿਹ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿੱਥੇ ਤੱਕ ਬੰਦਾ ਸੋਚ ਨਹੀਂ ਸਕਦਾ ਨਾ, ਉੱਥੇ ਤੱਕ ਖਾਲਸਾ ਏਡ ਸੇਵਾ ਕਰਿਆ ਹੈ।
ਹਾਂਜੀ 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 ਹਾਂਜੀ
ਚਾਹੇ ਤੁਸੀਂ ਸੀਰੀਆ ਲੈ ਲਓ, ਇਰਾਕ ਲੈ ਲਓ, ਤੇ ਜਾਂ ਤੁਰਕੀ ਦੇ ਵਿੱਚ ਜਿੰਨਾ ਵੱਡਾ ਮੰਨ ਲਓ ਹੈਪਨ ਹੋਇਆ ਸੀ, ਜਿੱਦਾਂ ਮੰਨ ਲਓ ਦੁਨੀਆ ਹਿਲਾਤੀ ਸੀ, ਉੱਥੇ ਵੀ ਖਾਲਸਾ ਏਡ ਜਾ ਕੇ ਆਪਣਾ ਮੰਨ ਲਓ ਜਿਹੜਾ ਸੇਵਾ ਦਾ ਇੱਕ ਵੱਖਰਾ ਹੀ ਜਿੱਦਾਂ ਮੰਨ ਲਓ ਕਹ ਲਓ ਬਈ ਝੰਡਾ ਕੱਢ ਕੇ ਆਏ।
ਹਾਂਜੀ ਹਾਂਜੀ ਹਾਂਜੀ
ਇਹ ਤੁਹਾਡੀ ਟੀਮ ਬਹੁਤ ਵਧੀਆ ਜੀ।
ਹਾਂਜੀ, ਇਹ ਸਾਰਾ ਜੀ ਸੰਗਤ ਦੇ ਸਹਿਯੋਗ ਨਾਲ ਹੁੰਦਾ ਜੀ।
ਹਾਂ ਹਾਂਜੀ
ਸਾਡੀਆਂ ਸਾਰੀਆਂ ਟੀਮਾਂ ਸੰਗਤ ਦੇ ਦਸਵੰਧ ਨਾਲ ਹੀ ਉੱਥੇ ਜਾ ਕੇ ਸੇਵਾ ਕਰਦੀਆਂ ਨੇ।
ਹਾਂ, ਤੁਹਾਡਾ ਜਿਹਦਾ ਜੋ ਮੰਨ ਲਓ ਤੁਹਾਨੂੰ ਪਾਕਿਸਤਾਨ ਦੇ ਲੋਕ ਜਿਹੜੇ ਆ ਉਹ ਯਾਦ ਆਪਣੇ ਹਿਸਾਬ ਨਾਲ ਕਰਦੇ ਆ। ਉਹ ਕਹਿੰਦੇ ਵੀ ਜਦੋਂ ਉੱਥੇ ਬਹੁਤ ਵੱਡੇ ਹੜ੍ਹ ਆਏ ਨਾ ਪਾਣੀ, ਤੇ ਉਹਨਾਂ ਦੇ ਘਰ ਬਣਾ ਕੇ ਦਿੱਤੇ ਆ।
ਹਾਂਜੀ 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 ਹਾਂਜੀ
ਤੇ ਜਿਹਦਾ ਧਰਮ ਤੋਂ, ਮੁਲਕਾਂ ਤੋਂ, ਜਾਤ ਤੋਂ, ਕਲਰ ਤੋਂ ਉੱਪਰ ਉੱਠ ਖੜਿਆ ਖਾਲਸਾ ਏਡ।
ਹਾਂਜੀ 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 ਤਾਂ ਹੀ ਆਪਣਾ ਲੋਗੋ ਜੀ ਰੈਕਗਨਾਈਜ਼ ਦੀ ਆਲ ਓਵਰ
ਤੇ ਹਾਂ, ਖਾਲਸਾ ਏਡ ਵਾਲਿਆਂ ਦਾ ਮੰਨ ਲਓ ਕਹ ਲਓ ਵੀ ਅੱਜ ਦੁਨੀਆ ਬ੍ਰਿਟਨ ਤਾਂ ਮੰਨਦਾ ਹੀ ਹੈ ਨਾ, ਤੇ ਅੱਜ ਮਤਲਬ ਬਾਕੀ ਲੋਕ ਵੀ ਜਿਹੜੇ ਦੂਰ ਦੂਰ ਤੱਕ ਜਦੋਂ ਸੁਣਦੇ ਆ, ਕਹਿੰਦੇ ਯਾਰ ਕਦੇ ਮਿਲੀਏ ਉਹਨਾਂ ਨੂੰ।
ਹਾਂਜੀ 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 ਹਾਂਜੀ
ਮੈਂ ਪਹਿਲੀ ਵਾਰੀ ਮਿਲ ਰਿਹਾ ਤੁਹਾਨੂੰ ਅੱਜ।
ਨਹੀਂ, ਅਸੀਂ ਹਰੇਕ ਨਗਰ ਕੀਰਤਨ ਤੇ ਆਉਂਦੇ ਆ ਨਾ, ਹਰੇਕ ਸ਼ਹਿਰ ਦੇ ਵਿੱਚ, ਬਰਮਿੰਘਮ, ਕਵੈਂਟਰੀ, ਜਿੱਥੇ ਵੀ।
ਅੱਛਾ ਜੀ, ਅੱਛਾ। ਤੇ ਇੱਥੇ ਤੋਂ ਇੱਥੇ ਮਤਲਬ ਤੁਹਾਡਾ ਮੈਸੇਜ ਕੀ ਹੁੰਦਾ?
ਤਾਂ ਅਹ, ਇੱਥੇ ਸਾਡਾ ਅਵੇਅਰਨੈਸ ਹੁੰਦੀ ਹੈ ਜੀ ਕਿ ਕਿਸੇ ਨੇ ਕੋਈ ਸਵਾਲ ਪੁੱਛਣਾ ਹੁੰਦਾ ਪ੍ਰੋਜੈਕਟਾਂ ਬਾਰੇ ਪੰਜਾਬ ਦੇ ਜਾਂ ਹੋਰ, ਹਨਾ।
ਅੱਛਾ ਜੀ, ਅੱਛਾ।
ਤੇ ਬਾਕੀ ਜੇ ਕਿਸੇ ਨੇ ਸੇਵਾ ਕਰਨੀ ਹੁੰਦੀ ਹੈ ਵਲੰਟੀਅਰ ਉਹਨਾਂ ਵਾਸਤੇ।
ਤੁਹਾਡੀ ਇਸ ਵੇਲੇ ਮੰਨ ਲਓ ਕਰੰਟ ਸੇਵਾ ਕਿੱਥੇ ਚੱਲ ਰਹੀ ਹੈ?
ਅ, ਸਾਡੀ ਕਰੰਟ ਜੀ ਇੰਡੀਆ ਦੇ ਵਿੱਚ ਕਾਫੀ ਪ੍ਰੋਜੈਕਟ ਨੇ ਫੋਕਸ punjab ਦੇ ਲਈ ਜਿਹੜੇ ਰੈਗੂਲਰ ਚੱਲ ਰਹੇ ਨੇ, ਹਨਾ।
ਅੱਛਾ,
ਤੇ ਉਸ ਤੋਂ ਇਲਾਵਾ ਅਫਰੀਕਾ ਦੇ ਵਿੱਚ ਮਲਾਵੀ, ਗਾਂਬੀਆ, ਕੈਨੀਆ ਤੇ ਜ਼ਾਂਬੀਆ, ਉੱਥੇ ਕੰਮ ਚੱਲ ਰਿਹਾ।
ਹਾਂਜੀ, ਅੱਛਾ।
ਟਰਕੀ ਦੇ ਵਿੱਚ, ਇਰਾਕ ਦੇ ਵਿੱਚ।
ਮੈਂ ਪਹਿਲੀ ਵਾਰ ਤੁਹਾਡਾ ਨਾ ਕੇਨੀਆ ਦੇ ਵਿੱਚ ਜਾਂ ਅਫਰੀਕਾ ਦੇ ਵਿੱਚ ਜਦੋਂ ਪਾਣੀ ਦੀ ਸਮੱਸਿਆ ਬਹੁਤ ਸੀਗੀ, ਉੱਥੇ ਲੋਕਾਂ ਦੇ ਜਿਹੜੇ ਬੱਚੇ ਜਦੋਂ ਪਾਣੀ ਲਈ ਬਹੁਤ ਦੂਰ ਦੂਰ ਤੱਕ ਪਾਣੀ ਦੀ ਖੋਜ ਕਰਦੇ, ਉਹ ਮੈਂ ਪਹਿਲੀ ਵਾਰ ਦੇਖਿਆ ਸੀਗਾ।
ਹਾਂਜੀ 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 ਹਾਂਜੀ, ਇਹਨਾਂ ਨੇ ਲਾਸਟ ਇਹ ਹੁਣੇ ਗਾਂਬੀਆ ਜਾ ਕੇ ਆਏ ਨੇ।
ਹਾਂ, ਤੁਸੀਂ ਨਾਲ ਸੀ? ਤੁਹਾਡਾ ਕੀ ਨਾਂ ਤੁਹਾਡਾ ਜੀ? ਹਰਮਿੰਦਰ ਜੀ। ਉਹ ਮੰਨ ਲਓ ਚੀਜ਼ ਨੇ ਜਿੱਦਾਂ ਜਿਹੜੀ ਮੰਨ ਲਓ ਬਿਲਕੁਲ ਇੱਕ ਦਿਲ ਨੂੰ ਟੱਚ ਹੁੰਦਾ ਵੀ ਇੱਕ ਪਾਣੀ ਲਈ ਲੋਕੀ, ਆਪਾਂ ਤਾਂ ਹੁਣ ਇੱਥੇ ਇਸ ਚੀਜ਼ ਦਾ ਸੋਚ ਨਹੀਂ ਸਕਦੇ, ਪਰ ਤੁਸੀਂ ਹਾਂ ਹਾਂ ਹਾਂਜੀ
ਅਸੀਂ ਤਾਂ ਯੂਜ਼ਡ ਟੂ ਆ, ਜਿੱਦਾਂ ਬਾਥਰੂਮ ਜਾਣਾ ਜਾਂ ਕਿਚਨ ਨੂੰ ਜਾਣਾ, ਪਾਣੀ ਮਿਲਦਾ ਆ। ਉੱਥੇ ਲੋਕੀ ਜਾਂ ਅੱਧਾ ਘੰਟਾ ਘੰਟਾ ਤੁਰਦੇ ਆ ਪਾਣੀ ਲੈਣ।
ਹਾਂਜੀ। ਤੁਹਾ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਸੀਗਾ ਉਹ ਮੰਨ ਲਓ ਤੁਹਾਨੂੰ ਤੇ
ਮੇਰਾ ਬਹੁਤ ਵਧੀਆ ਐਕਸਪੀਰੀਅੰਸ ਸੀ। ਮੈਨੂੰ ਪਤਾ ਲੱਗਿਆ ਵੇ ਲੋਕਾਂ ਨੂੰ ਕਿੰਨਾ ਔਖਾ ਆ ਪਾਣੀ ਲੈਣਾ।
ਦੁਨੀਆ ਜਿਹੜੀ ਆ ਇੱਕ ਸਭ ਤੋਂ ਨੇੜੇ ਦੀ ਜਿਹੜੀ ਜ਼ਰੂਰਤ ਹੁੰਦੀ ਪਾਣੀ, ਉਹਲੇ ਵੀ ਲੋਕ ਪਾਣੀ ਤੋਂ ਬਿਨਾਂ, ਸਾਡੇ ਗੁਰੂ ਸਾਹਿਬ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ, ਵੀ ਪਾਣੀ ਜਿਹੜਾ ਸਾਡਾ ਸਭ ਤੋਂ ਮਹੱਤਵਪੂਰਨ ਜਿੱਦਾਂ ਕਹਿ ਲਵੇ।
ਹਾਂਜੀ, ਪਾਣੀ ਤੋਂ ਬਗੈਰ ਕੁਛ ਨਹੀਂ। ਯਾ, ਹਾਂਜੀ। ਯਾ,
ਤੇ ਫਿਰ ਕਿੰਨੇ ਚਿਰ ਰਹੇ ਤੁਸੀਂ ਉੱਥੇ ਉਦੋਂ?
ਮੈਂ ਉੱਥੇ ਇੱਕ ਹਫ਼ਤਾ ਰਹੀ। ਮੈਂ ਦੋ ਵਾਰੀ ਜਾ ਕੇ ਆਈ ਹਾਂ।
ਇੱਕ ਹਫ਼ ਉਹ ਅੱਛਾ ਅੱਛਾ ਜੀ,
ਮੈਂ ਪਿਛਲੇ ਸਾਲ ਵੀ ਗਈ ਸੀ, ਹੁਣ ਮੈਨੂੰ ਮੈਂ ਮਾਰਚ ਵਿੱਚ ਵੀ ਗਈ ਸੀ।
ਅੱਛਾ ਜੀ।
ਹਾਂਜੀ।
ਤੇ ਮਤਲਬ ਦੇਖਿਆ ਛੋਟੇ ਛੋਟੇ ਮਤਲਬ ਜਦੋਂ ਲੋਕ ਪਾਣੀ ਪੀਂਦੇ ਦੇਖੇ ਸੀ ਕਿੱਦਾਂ ਲੋਕਾਂ ਦੇ ਵਿੱਚ ਇੱਦਾਂ ਆ ਗਿਆ ਸੀ ਤਾਂ ਬਹੁਤ ਵੱਡਾ ਮੰਨ ਲਓ ਗਿਫਟ ਮਿਲ ਗਿਆ ਹੁੰਦਾ ਨਾ, ਹੈ ਵੀ ਆ, ਪਰ ਮਤਲਬ ਉਹ ਤੁਹਾਡੇ ਅੱਖਾਂ ਦੇ ਨਾਲ ਦੇਖਿਆ ਤੁਸੀਂ ਆਪਣੇ, ਬੜਾ ਮਹਿਸੂਸ ਵੱਖਰਾ ਕੀਤਾ ਨਾ।
ਹਾਂਜੀ। ਯਾ, ਤਾਂ ਉਹ ਤਾਂ ਸੱਚੀ ਬਹੁਤ ਅਮ, ਸਾਡੀ thanks ਕਰਦੇ ਆ ਖਾਲਸਾ ਏਡ ਨੂੰ।
ਹਾਂਜੀ ਹਾਂਜੀ।
ਉਹ ਤਾਂ ਬਹੁਤ ਅਮ, ਜਿੱਦਾਂ ਖੁਸ਼ੀ ਨਾਲ ਕਹਿੰਦੇ ਆ ਵੀ ਤੁਸੀਂ ਸਾਨੂੰ ਇੰਨਾ ਕੁਝ ਦਿੱਤਾ ਤਾਂ।
ਮੈਂ ਖਾਲਸਾ ਏਡ ਦੇ ਮੰਨ ਲਓ ਸੋਚ ਦੇ ਨਾਲ ਬੜਾ ਹੈਪੀ ਹੁੰਦਾ ਸੀਗਾ, ਹੁਣ ਵੀ ਅੱਜ ਵੀ ਆ ਵੀ ਜਦੋਂ ਮੈਂ ਕਿਤੇ ਮਿਲੂੰਗਾ ਨਾ, ਮੈਂ ਰਵੀ ਭਾਜੀ ਨੂੰ ਦੇਖਣਾ ਚਾਹੁੰਦਾ, ਤੇ ਅੱਜ ਆਉਂਗੇ ਨਾ।
ਹਾਂਜੀ। ਯਾ, ਉਹ ਆਓਗੇ।
ਚਲੋ ਮੈਂ ਵਾਪਸ ਆਉਣਾ, ਠੀਕ ਹੈ ਜੀ।
ਹਾਂਜੀ, ਆਓ। ਹਾਂਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ, thank you ਤੁਹਾਡਾ।
ਹਾਂਜੀ। Oh, that's okay.
ਹਾਂਜੀ, okay, thank thank.
Thank you.
ਲਓ ਜੀ, ਖਾਲਸਾ ਏਡ ਵਾਲਿਆਂ ਨੂੰ ਵੀ ਮਿਲ ਲਿਆ। ਤੇ ਬਾਕੀ ਜਿੱਦਾਂ ਆਪਾਂ ਕਹਿੰਦੇ ਨੇ ਨਗਰ ਕੀਰਤਨ ਚੱਲੀਏ, ਲੋਕੀ ਕਈ ਵਾਰੀ ਕਹਿੰਦੇ ਆ ਛੱਡੋ ਜੀ ਨਗਰ ਕੀਰਤਨ ਦੇ ਵਿੱਚ ਉੱਥੇ ਲੋਕੀ ਆ ਘੁੰਮੀ ਜਾਂਦੇ ਆ ਜਾਂ ਖਾਈ ਜਾਂਦੇ ਆ, ਪਰ ਇਹ ਆਪਣੇ ਆਪਣੀ ਸੋਚ ਆ, ਤੁਸੀਂ ਕੀ ਕਰਨਾ ਚਾਹੁੰਦੇ ਆ, ਕਿ ਤੁਹਾਡੀ ਸੋਚ ਕੀ ਹੈ ਦੇਖੋ, ਠੀਕ ਹੈ। ਵਾਕਿਆ ਜੇ ਤੁਹਾਡੀ ਸੋਚ ਜਿਹੜੀ ਆ ਉਹ ਉੱਥੇ ਤੱਕ ਉੱਥੇ ਰੱਖੋ। ਕਈ ਲੋਕ ਤਾਂ ਅੱਜ ਬਹੁਤ ਸਾਲਾਂ ਬਾਅਦ ਮਿਲੇ ਆ, ਇੱਦਾਂ ਲੱਗਦਾ ਸੀ ਵੀ ਜਿੱਦਾਂ ਉਹ ਦੁਨੀਆ ਛੱਡ ਗਏ ਹੁੰਦੇ ਆ, ਪਰ ਮਿਲ ਕੇ ਪਤਾ ਲੱਗਾ ਵੀ ਬੰਦੇ ਹੈਗੇ ਆ। ਤੇ ਬੜਾ ਮੰਨ ਲਓ ਚਾਅ ਚੜ੍ਹਦਾ ਜਿਹੜੇ ਬੰਦਿਆਂ ਨੂੰ ਤੁਸੀਂ ਕਾਫੀ ਚਿਰਾਂ ਤੋਂ ਜਾਣਦੇ ਆ, ਉਹ ਤੁਹਾਨੂੰ ਮਿਲਣਾ ਦੇ ਇੱਦਾਂ। ਠੀਕ ਹੈ ਜੀ, ਚਲੋ।